ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਦੋਸਤੋ, ਇੱਕ ਬਹੁਤ ਮਸ਼ਹੂਰ ਕਿਤਾਬ ਆ ਸਦਮਾ ਸਿਧਾਂਤ। ਉਹਦਾ ਤੱਤ ਨਿਚੋੜ ਇਹ ਆ ਵੀ ਲੋਕਾਂ ਤੇ ਹਮਲਾ ਉਦੋਂ ਕਰੋ ਜਦੋਂ ਉਹ ਸਦਮੇ 'ਚ ਹੋਣ। ਕੋਈ ਵੀ ਮਾੜੀ ਨੀਤੀ ਪਾਲਿਸੀ ਤੁਸੀਂ ਲੈ ਕੇ ਆਉਣੀ ਆ, ਉਦੋਂ ਲੈ ਕੇ ਆਓ ਜਦੋਂ ਲੋਕ ਸਦਮੇ 'ਚ ਹੋਣ, ਤਾਂ ਕਿ ਉਹਦਾ ਮੁਕਾਬਲਾ ਨਾ ਕਰ ਸਕਣ। ਪੰਜਾਬ ਹੜ੍ਹਾਂ ਦੀ ਮਾਰ 'ਚ ਆ, ਆਪਾਂ ਸਾਰੇ ਹੜ੍ਹਾਂ ਵਾਲੇ ਪਾਸੇ ਲੱਗੇ ਹੋਏ ਆ। ਇਹ ਤੇ ਹੜ੍ਹਾਂ ਦੇ ਸਦਮੇ ਦਾ ਫਾਇਦਾ ਚੱਕਦਿਆਂ ਮਾਨ ਸਰਕਾਰ ਨਵੀਂ ਦਾਰੂ ਪੁਰਾਣੀ ਬੋਤਲ 'ਚ ਪਾ ਕੇ ਲੈ ਆਈ ਆ। ਹੁਣ ਤੁਸੀਂ ਕਹੋਗੇ ਵੀ ਇਹ ਨਵੀਂ ਦਾਰੂ ਵਾਲੀ ਕਿਹੜੀ ਗੱਲ ਆ? ਜਿਹੜੀ ਲੈਂਡ ਪੂਲਿੰਗ ਪਾਲਿਸੀ 65,000 ਕਿੱਲਾ ਜਿਹੜੀ ਆਪਾਂ ਲੜ ਕੇ ਪਿਛਾਂਹ ਮੁੜਨ ਲਈ ਮਜਬੂਰ ਕੀਤਾ ਇਹਨੂੰ, ਉਦੋਂ ਆਪਾਂ ਕੁੱਕੜ ਪਿੰਡ ਮਹਾਂ ਪੰਚਾਇਤ ਕੀਤੀ, ਹੋਰਨਾਂ ਜਥੇਬੰਦੀਆਂ ਨੇ ਹੋਰਨਾਂ ਥਾਵਾਂ ਤੇ ਕੀਤੀ। ਉਦੋਂ ਬਹੁਤ ਸਾਰੇ ਵੀਰ ਸਵਾਲ ਕਰਦੇ ਸੀ ਵੀ ਯਾਰ, ਜਦੋਂ ਉਹ ਵਾਪਸ ਲੈ ਗਏ ਆ, ਹੁਣ ਤੁਸੀਂ ਪ੍ਰੋਗਰਾਮ ਕਿਉਂ ਕਰ ਰਹੇ ਹੋ? ਤੇ ਅਸੀਂ ਉਦੋਂ ਕਿਹਾ ਸੀਗਾ ਵੀ ਇਹਨਾਂ ਨੇ ਜ਼ਮੀਨਾਂ ਲੈਣ ਦੀ ਜਿਹੜੀ ਪਾਲਿਸੀ ਆ, ਉਹ ਪੰਜਾਬ ਦੇ ਵਿੱਚੋਂ ਵਾਪਸ ਨਹੀਂ ਲਈ, ਰੱਦ ਨਹੀਂ ਕੀਤੀ, ਉਹ ਬਿਲਕੁਲ ਉਵੇਂ ਹੀ ਲਾਗੂ ਆ। ਉਹਨੂੰ ਰੱਦ ਕਰਾਉਣ ਵਾਸਤੇ ਆਪਾਂ ਨੂੰ ਲੜਾਈ ਲੜਨ ਦੀ ਲੋੜ ਆ। ਸੋ ਉਹਦੇ ਚੱਲਦਿਆਂ ਹੀ ਹੁਣ 65,000 ਛੱਡ ਕੇ ਹੁਣ ਇਹ 6035 ਏਕੜ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ, ਜਲੰਧਰ, ਅੰਮ੍ਰਿਤਸਰ, ਮੋਹਾਲੀ, ਪੰਚਾਇਤੀ ਜ਼ਮੀਨ ਲੈਣ ਦੇ ਵੱਲ ਇਹਨਾਂ ਨੇ ਰਾਹ ਫੜ ਲਿਆ। ਪੰਚਾਇਤੀ ਜ਼ਮੀਨਾਂ ਜਿਹੜੀਆਂ ਪਿੰਡਾਂ ਦੀਆਂ ਜ਼ਮੀਨਾਂ ਵਾ, ਉਹਦੇ ਵੱਲ ਇਹ ਤੁਰ ਪਏ ਆ। ਉਹਦਾ ਕਾਰਨ ਅਸੀਂ ਇਹੀ ਸਮਝਦੇ ਹਾਂ ਵੀ ਇੱਕ ਤਾਂ ਪਹਿਲਾਂ ਜਿਹੜੀ 65,000 ਏਕੜ ਲੈ ਰਹੇ ਸੀ, ਉਹ ਮਾਲਕੀ ਸੀ। ਇਹਨਾਂ ਨੂੰ ਲੱਗਦਾ ਵਾ ਵੀ ਸ਼ਾਇਦ ਮਾਲਕੀ ਤੇ ਲੋਕ ਵੱਧ ਲੜਦੇ ਆ, ਪੰਚਾਇਤੀ ਜ਼ਮੀਨਾਂ ਤੇ ਓਨਾ ਵਿਰੋਧ ਨਹੀਂ ਪੈਦਾ ਹੋਊਗਾ। ਦੂਜਾ ਹੁਣ ਇਹ ਲੈ ਰਹੇ ਆ ਵੀ ਜਿਹੜੇ ਬੰਦੇ ਆਰਥਿਕ ਤੌਰ ਤੇ ਕਮਜ਼ੋਰ ਬੰਦੇ ਆ, ਉਹਨਾਂ ਨੂੰ ਦੇਣ ਵਾਸਤੇ ਕਹਿੰਦੇ ਅਸੀਂ ਲੈ ਰਹੇ ਆ। ਅਸਲ ਵਿੱਚ ਆਪਾਂ ਨੂੰ ਪਤਾ ਵਾ ਇਹ ਡਰਾਮਾ ਵਾ ਸਾਰਾ, ਕਿਉਂਕਿ ਮਜ਼ਦੂਰ ਜਥੇਬੰਦੀਆਂ ਲੰਮੇ ਸਮੇਂ ਤੋਂ ਲੜਾਈ ਲੜਦੀਆਂ ਆ ਰਹੀਆਂ ਵਾ ਵੀ ਜਿਹੜੇ ਦਲਿਤ ਭਾਈਚਾਰਾ ਸਾਡਾ ਜਾਂ ਜਿਨ੍ਹਾਂ ਕੋਲੇ ਜਗ੍ਹਾ ਦੀ ਥੋੜ ਆ, ਉਹਨਾਂ ਨੂੰ 5-5 ਮਰਲੇ ਦੇ ਪਲਾਟ ਦੀ ਲੜਾਈ ਕਿੰਨਾ ਚਿਰ ਹੋ ਗਿਆ ਲੜਦਿਆਂ ਨੂੰ, ਪਰ ਹਜੇ ਤੱਕ ਕਿਸੇ ਵੀ ਸਰਕਾਰ ਨੇ ਪੰਚਾਇਤਾਂ ਨੂੰ ਕਹਿ ਕੇ ਉਹਨਾਂ ਨੂੰ 5-5 ਮਰਲੇ ਦੇ ਪਲਾਟ ਨਹੀਂ ਦਵਾਏ। ਸੋ ਇਹਦੇ ਵਿੱਚ ਕੀ ਆ ਵੀ ਇਹ ਲੈਣਗੇ ਤਾਂ ਉਹਦੇ ਨਾਂ ਤੇ ਵੀ ਅਸੀਂ ਦੇਖੋ ਜੀ, ਆਰਥਿਕ ਤੌਰ ਤੇ ਜਿਹੜੇ ਥੁੜੇ ਹੋਏ ਲੋਕ ਆ, ਉਹਨਾਂ ਨੂੰ ਦੇਣੀ ਆ, ਦਲਿਤਾਂ ਨੂੰ ਦੇਣੀ ਆ। ਪਰ ਉਸ ਤੋਂ ਬਾਅਦ ਇਹਨਾਂ ਨੇ ਕੀ ਕਰਨਾ ਆਪਾਂ ਜਾਣਦੇ ਆ, ਕਿਉਂਕਿ ਜਿਹੜਾ ਬੰਦਾ ਆਰਥਿਕ ਤੌਰ ਤੇ ਕਮਜ਼ੋਰ ਆ, ਉਹ ਇਹਨਾਂ ਦੀਆਂ ਕਲੋਨੀਆਂ ਜਦੋਂ ਇਹ ਕੱਟ ਦੇਣਗੇ, ਕਲੋਨੀਆਂ ਬਣਾ ਦੇਣਗੇ, ਉਸਾਰੀ ਕਰ ਦੇਣਗੇ, ਉਹ ਕਿੱਥੋਂ ਖਰੀਦ ਲੂਗਾ? ਉਹ ਖਰੀਦਣ ਦੀ ਹਾਲਤ ਵਿੱਚ ਹੀ ਨਹੀਂਗਾ। ਸੋ ਇਹਦੇ ਤੇ ਇਹਨਾਂ ਦੀ ਜਿਹੜੀ ਇਹ ਚਾਲ ਆ ਸਾਡੇ ਤੋਂ ਪੰਚਾਇਤੀ ਜ਼ਮੀਨਾਂ ਖੋਹਣ ਦੀ, ਉਹਨੂੰ ਸਾਨੂੰ ਸਮਝਣਾ ਚਾਹੀਦਾ ਵਾ। ਅਸੀਂ ਪੰਚਾਇਤਾਂ ਨੂੰ ਅਪੀਲ ਕਰਦੇ ਆਂ ਵੀ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਬੁਲਾ ਕੇ ਮਤੇ ਪਾਏ ਜਾਣ ਪਿੰਡ ਦੀ ਜ਼ਮੀਨ ਬਚਾਉਣ ਵਾਸਤੇ।
ਸਾਰੀਆਂ ਸਮੂਹ ਕਿਸਾਨ ਮਜ਼ਦੂਰ ਜਥੇਬੰਦੀਆਂ ਨੂੰ ਇਹ ਤੇ ਲੜਨਾ ਚਾਹੀਦਾ ਵਾ ਇਕੱਠੇ ਹੋ ਕੇ, ਜਿਸ ਤਰ੍ਹਾਂ ਆਪਾਂ ਪਹਿਲਾਂ ਲੜਦੇ ਰਹੇ ਆ। ਤੇ ਕਿਸੇ ਵੀ ਕੀਮਤ ਤੇ ਜਿਹੜੀਆਂ ਆਪਣੀਆਂ ਪੰਚਾਇਤੀ ਜ਼ਮੀਨਾਂ ਵਾ, ਜਿਨ੍ਹਾਂ ਤੇ ਸਰਕਾਰ ਅੱਖ ਰੱਖੀ ਬੈਠੀ ਆ 6035 ਏਕੜ ਤੇ, ਉਹ ਆਪਾਂ ਜਾਣ ਨਹੀਂ ਦੇਣੀਆਂ। ਇਹ ਆਪਣੇ ਨਾਲ ਬਹੁਤ ਵੱਡਾ ਧੋਖਾ ਵਾ। ਇਹ ਇੱਕ ਤਰ੍ਹਾਂ ਦੇ ਨਾਲ ਸਾਨੂੰ ਆਪਸ ਵਿੱਚ ਵੀ ਲੜਾਉਣ ਦੀ ਵੀ ਕਿਸੇ ਪਾਸੇ ਗੱਲ ਕਰ ਰਹੇ ਆ ਵੀ ਇੱਕ ਸੈਕਸ਼ਨ ਦਾ ਨਾਂ ਲੈ ਕੇ ਵੀ ਤੁਹਾਨੂੰ ਦੇਣੀਆਂ ਵਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ, ਦਿੱਲੀ ਅੰਦੋਲਨ 'ਚ ਇਹ ਆਂਹਦੇ ਸੀਗੇ ਮੋਦੀ ਨੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ 'ਚ ਵੰਡਣੀਆਂ ਵਾ। ਇਹ ਬਿਲਕੁਲ ਉਸੇ ਤਰ੍ਹਾਂ ਵਾ। ਇਹ ਸਾਨੂੰ ਆਪਸ ਵਿੱਚ ਪੰਜਾਬੀਆਂ ਨੂੰ ਟਕਰਾਉਣ ਵਾਲੀ ਗੱਲ ਵੀ ਆ। ਸੋ ਸਾਡੇ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਤੇ ਲੜਨਾ ਚਾਹੀਦਾ ਵਾ ਤੇ ਇਹ ਜਿਹੜੀਆਂ ਪੁੱਠੀਆਂ ਸਿੱਧੀਆਂ ਚਾਲਾਂ ਨਾਲ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕਰ ਰਹੇ ਆ, ਉੱਥੋਂ ਇਹਨਾਂ ਨੂੰ ਪਿੱਛੇ ਧੱਕਣਾ ਚਾਹੀਦਾ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।